ਇਸ ਚੈਨਲ ਉੱਤੇ ਆਪ ਜੀ ਦਾ ਹਾਰਦਿਕ ਸਵਾਗਤ ਹੈ। ਅੱਜ ਆਪਾਂ ਪੰਜਾਬੀ ਸਭਿਆਚਾਰ ਦੇ ਵਿਰਾਸਤ ਤੋਂ ਆਧੁਨਿਕਤਾ ਤੱਕ ਦੇ ਸਫ਼ਰ ਬਾਰੇ ਗੱਲ ਕਰਾਂਗੇ। ਇਹ ਇੱਕ ਤਰ੍ਹਾਂ ਨਾਲ ਪੰਜਾਬੀ ਸਮਾਜ ਅਤੇ ਸੱਭਿਆਚਾਰ ਲਈ ਸਵੈ ਪੜਚੋਲ ਹੋਵੇਗੀ, ਜਿਸ ਵਿੱਚੋਂ ਇਹ ਪ੍ਰਸ਼ਨ ਉਪਜਦਾ ਹੈ ਕਿ ਕੀ ਪੰਜਾਬੀ ਵਿਰਾਸਤ ਗੁੰਮ ਹੋ ਚੁੱਕੀ ਹੈ? ਸਭ ਤੋਂ ਪਹਿਲਾਂ ਆਪਾਂ ਸੱਭਿਆਚਾਰ ਦੀ ਗੱਲ ਕਰਦੇ ਹਾਂ। ਸੱਭਿਆਚਾਰ ਤੋਂ ਭਾਵ ਪੰਜਾਬੀ ਲੋਕ ਸਮੂਹ ਦੁਆਰਾ ਸਿਰਜੀ ਵਿਸ਼ੇਸ਼ ਜੀਵਨ ਜਾਂਚ ਹੈ, ਜਿਸ ਵਿੱਚ ਉਹਨਾਂ ਲੋਕਾਂ ਦਾ ਰਹਿਣ ਸਹਿਣ, ਕਿੱਤੇ, ਰਸਮ ਰਿਵਾਜ, ਰਿਸ਼ਤੇ ਨਾਤੇ, ਪਹਿਰਾਵਾ, ਵਿਸ਼ਵਾਸ, ਮਨੋਰੰਜਨ ਦੇ ਸਾਧਨ, ਭਾਸ਼ਾ ਅਤੇ ਲੋਕ ਸਾਹਿਤ ਆਦਿ ਸ਼ਾਮਿਲ ਹੁੰਦੇ ਹਨ। ਸੱਭਿਆਚਾਰ ਇੱਕ ਵਗਦਾ ਦਰਿਆ ਹੈ। ਇਸ ਵਿੱਚ ਪਰਿਵਰਤਨ ਆਉਂਦਾ ਰਹਿੰਦਾ ਹੈ। ਇਸ ਪਰਿਵਰਤਨ ਦੇ ਬਹੁਤ ਸਾਰੇ ਅੰਦਰਲੇ ਅਤੇ ਬਾਹਰਲੇ ਕਾਰਨ ਹੁੰਦੇ ਹਨ। ਸੱਭਿਆਚਾਰ ਇੱਕ ਜੀਵਨ ਜਾਂਚ ਹੈ। ਜੀਵਨ ਜਾਂਚ ਦੇ ਆਧਾਰ ਪੈਦਾਵਾਰੀ ਸਾਧਨਾਂ, ਸ਼ਕਤੀਆਂ ਅਤੇ ਤਕਨੀਕ ਦੇ ਬਦਲ ਜਾਣ ਨਾਲ ਬਦਲ ਜਾਂਦੀਆਂ ਹਨ। ਕਈ ਵਾਰ ਸੱਭਿਆਚਾਰ ਦੂਸਰੇ ਸੱਭਿਆਚਾਰਾਂ ਦੇ ਪ੍ਰਭਾਵ ਅਧੀਨ ਵੀ ਤਬਦੀਲ ਹੋ ਜਾਂਦਾ ਹੈ। ਸੱਭਿਆਚਾਰ ਦਾ ਮਨੁੱਖੀ ਇਤਿਹਾਸ ਨਾਲ ਗੂੜ੍ਹਾ ਸੰਬੰਧ ਹੈ ਅਤੇ ਇਸ ਦੀਆਂ ਪਰੰਪਰਾਵਾਂ ਬਣਨ ਵਿੱਚ ਸਦੀਆਂ ਲੱਗ ਜਾਂਦੀਆਂ ਹਨ। ਹਰ ਸੱਭਿਆਚਾਰ ਸਮੇਂ ਨਾਲ ਵੇਲਾ ਵਿਹਾ ਚੁੱਕੇ ਰਸਮ ਰਿਵਾਜ, ਵਿਸ਼ਵਾਸ, ਸੁਹਜ ਸਵਾਦ ਅਤੇ ਕੰਮਾਂ ਕਾਰਾਂ ਨੂੰ ਛੱਡਦਾ ਜਾਂਦਾ ਹੈ ਅਤੇ ਨਵੀਆਂ ਲੋੜਾਂ ਅਨੁਸਾਰ ਨਵੀਆਂ ਕਦਰਾਂ ਕੀਮਤਾਂ ਨੂੰ ਉਸਾਰਦਾ ਹੋਇਆ ਨਵੀਆਂ ਕਲਾਵਾਂ ਦੀ ਸਿਰਜਣਾ ਕਰਦਾ ਰਹਿੰਦਾ ਹੈ। ਵਿਸ਼ਵੀਕਰਨ ਦੇ ਪ੍ਰਭਾਵ ਅਤੇ ਇੰਟਰਨੈਟ ਦੀ ਭਰਮਾਰ ਦੇ ਸਿੱਟੇ ਵਜੋਂ ਦੁਨੀਆ ਦੇ ਇੱਕ ਪਿੰਡ ਬਣ ਜਾਣ ਨਾਲ ਸਮਾਜ ਦੇ ਲੋਕਾਂ ਦੇ ਰਹਿਣ ਸਹਿਣ, ਰਸਮਾਂ ਰਿਵਾਜਾਂ, ਕੰਮਾਂ ਕਾਰਾਂ, ਖਾਣ ਪੀਣ, ਪਹਿਰਾਵਾ, ਪਰਿਵਾਰਕ ਸੰਬੰਧਾਂ ਵਿੱਚ ਭਾਰੀ ਤਬਦੀਲੀ ਪੈਦਾ ਹੋਈ ਹੈ। ਸੱਭਿਆਚਾਰਕ ਪੱਧਰ ਦੀਆਂ ਇਹਨਾਂ ਤਬਦੀਲੀਆਂ ਸੰਬੰਧੀ ਦੋ ਤਰ੍ਹਾਂ ਦੇ ਨਾਂਹ ਪੱਖੀ ਅਤੇ ਹਾਂ ਪੱਖੀ ਪ੍ਰਭਾਵ ਸਾਹਮਣੇ ਆਉਂਦੇ ਹਨ। ਜਿੱਥੇ ਪਹਿਲੇ ਵਿਚਾਰ ਦੇ ਧਾਰਨੀ ਸਾਰੇ ਹੀ ਪੁਰਾਣੇ ਸੱਭਿਆਚਾਰ ਨੂੰ ਵਡਿਆਉਂਦੇ ਹਨ ਤੇ ਅਜੋਕੇ ਸੱਭਿਆਚਾਰ ਨੂੰ ਛੁਟਿਆਉਂਦੇ ਹਨ, ਉੱਥੇ ਨਵੇਂ ਸੱਭਿਆਚਾਰ ਦੇ ਪੱਖੀ ਕਈ ਵਾਰ ਆਪਣੇ ਵਿਰਸੇ ਨੂੰ ਵੀ ਭੁੱਲ ਜਾਂਦੇ ਹਨ। ਪੁਰਾਤਨ ਸਮੇਂ ਵਿੱਚ ਖੇਤੀਬਾੜੀ ਆਧਾਰਿਤ ਜਗੀਰਦਾਰੀ ਪ੍ਰਬੰਧ ਮਰਦਾਵਾਂ ਹੁੰਦਾ ਸੀ ਅਤੇ ਉਸ ਵਿੱਚ ਕੁੜੀ ਦੇ ਮੁਕਾਬਲੇ ਮੁੰਡੇ ਨੂੰ ਵੱਧ ਤਰਜੀਹ ਦਿੱਤੀ ਜਾਂਦੀ ਸੀ। ਪੁਰਾਣੇ ਪੰਜਾਬੀ ਸੱਭਿਆਚਾਰ ਦਾ ਸਾਰਾ ਹੀ ਕਾਰ ਵਿਹਾਰ, ਰੰਗ ਢੰਗ, ਗੀਤ ਸੰਗੀਤ ਕੁੜੀਆਂ ਨੂੰ ਦਬਾਉਣ ਅਤੇ ਮੁੰਡਿਆਂ ਨੂੰ ਉਚਿਆਉਣ ਵਾਲਾ ਸੀ।
ਉਸ ਸਮੇਂ ਔਰਤ ਨੂੰ ਪੈਰ ਦੀ ਜੁੱਤੀ ਹੀ ਸਮਝਿਆ ਜਾਂਦਾ ਰਿਹਾ। ਇਸੇ ਕਰਕੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਔਰਤ ਨੂੰ ਮੰਦਾ ਕਹਿਣ ਤੋਂ ਵਰਜਿਆ ਸੀ। ਦੂਜੇ ਪਾਸੇ ਅੱਜ ਦੀ ਔਰਤ ਆਪਣੇ ਆਪ ਨੂੰ ਕਿਸੇ ਤਰ੍ਹਾਂ ਵੀ ਮਰਦ ਤੋਂ ਘੱਟ ਨਹੀਂ ਸਮਝਦੀ ਤੇ ਉਸ ਵਿੱਚ ਪਹਿਲਾਂ ਵਾਲੀ ਅਧੀਨਗੀ ਦੀ ਭਾਵਨਾ ਲਗਭਗ ਖਤਮ ਹੋ ਗਈ ਹੈ। ਉਹ ਘਰ ਦੀ ਚਾਰ ਦੀਵਾਰੀ ਤੋਂ ਨਿਕਲ ਕੇ ਵੱਖ-ਵੱਖ ਖੇਤਰਾਂ ਵਿੱਚ ਮਰਦ ਤੋਂ ਵੀ ਅੱਗੇ ਨਿਕਲ ਗਈ ਹੈ। ਇਸੇ ਅਧੀਨ ਉਸਨੇ ਘੁੰਡ ਵਾਲੀ ਪਰਦਾ ਪ੍ਰਥਾ ਤੋਂ ਲੈ ਕੇ ਪੰਜਾਬੀ ਪਹਿਰਾਵਾ ਸਲਵਾਰ ਕਮੀਜ਼ ਤੇ ਦੁਪੱਟਾ ਤੋਂ ਵੀ ਅੱਗੇ ਜਾਂਦਿਆਂ ਪੱਛਮੀ ਪ੍ਰਭਾਵ ਅਧੀਨ ਜੀਨ ਟੌਪ ਤੇ ਸਕਰਟ ਟੌਪ ਤੱਕ ਦਾ ਸਫ਼ਰ ਤੈਅ ਕਰ ਲਿਆ ਹੈ। ਬਿਨਾਂ ਸ਼ੱਕ ਇਹ ਮਹਿਜ਼ ਪਹਿਰਾਵੇ ਦੀ ਤਬਦੀਲੀ ਨਹੀਂ ਹੈ, ਸਗੋਂ ਵਿਚਾਰਾਂ ਅਤੇ ਮਾਨਸਿਕਤਾ ਦੀ ਤਬਦੀਲੀ ਵੀ ਹੈ। ਕੁੜੀਆਂ ਦੇ ਕਮਾਊ ਹੋਣ ਕਰਕੇ ਪੰਜਾਬੀ ਮਾਨਸਿਕਤਾ ਦਾ ਉਹਨਾਂ ਪ੍ਰਤੀ ਨਜ਼ਰੀਆ ਬਦਲ ਗਿਆ। ਹਾਂ, ਜਦੋਂ ਗੱਲ ਬਾਲੀਵੁੱਡ ਦੀ ਨਕਲ ਕਰਦਿਆਂ ਔਰਤਾਂ ਵਿਚਲੇ ਨੰਗੇਜ ਦੀ ਸਾਹਮਣੇ ਆਉਂਦੀ ਹੈ, ਤਾਂ ਅਜਿਹਾ ਰੁਝਾਨ ਜਿੱਥੇ ਨਿੰਦਣਯੋਗ ਬਣਦਾ ਹੈ, ਉੱਥੇ ਮਨੁੱਖਤਾ ਨੂੰ ਸੱਭਿਅਤਾ ਤੋਂ ਪਿਛਾਂਹ ਜਾਂਗਲੀ ਜੀਵਨ ਜਾਚ ਤੱਕ ਪਹੁੰਚਾਉਂਦਾ ਵੀ ਨਜ਼ਰ ਆਉਂਦਾ ਹੈ। ਪੰਜਾਬੀ ਸੱਭਿਆਚਾਰ ਵਿਚਲੇ ਪਿਛਲੇ ਕੁਝ ਦਹਾਕਿਆਂ ਤੋਂ ਖਾਣ-ਪੀਣ ਵਿੱਚ ਵੀ ਬਹੁਤ ਤਬਦੀਲੀ ਆਈ ਹੈ। ਪੰਜਾਬ ਦਾ ਰਵਾਇਤੀ ਖਾਣਾ ਦਾਲ, ਸਬਜ਼ੀ, ਸਾਗ, ਰੋਟੀ, ਚੌਲ, ਲੱਸੀ, ਸਕੰਜਵੀਂ, ਸ਼ਰਬਤ, ਠੰਡਿਆਈ, ਸੱਤੂ ਆਦਿ ਦੀ ਥਾਂ pizza, burger, momos, hot dog, chocolate, ਟਾਫੀਆਂ, cold drinks ਆਦਿ ਦੀ ਵਰਤੋਂ ਪੱਛਮੀ ਪ੍ਰਭਾਵ ਅਧੀਨ ਵਧੀ ਹੈ। ਕਦੇ ਸਮਾਂ ਹੁੰਦਾ ਸੀ ਤਾਂ ਪੰਜਾਬੀ ਸੱਭਿਆਚਾਰ ਨਾਲ ਜੁੜਿਆ ਚੁੱਲ੍ਹਾ ਚੌਂਕਾ ਹਰ ਘਰ ਦਾ ਸ਼ਿੰਗਾਰ ਬਣਦਾ ਸੀ। ਘਰ ਦੀ ਸੁਆਣੀ ਨੇ ਚੁੱਲ੍ਹੇ ਉੱਤੇ ਸਰ੍ਹੋਂ ਦੀਆਂ ਗੰਦਲਾਂ ਦਾ ਸਾਗ ਮਿੱਟੀ ਦੀ ਤੌੜੀ ਵਿੱਚ ਪੂਰੀ ਰੀਝ ਨਾਲ ਬਣਾਉਣਾ ਅਤੇ ਨਾਲ ਮੱਕੀ ਦੀਆਂ ਰੋਟੀਆਂ ਪਕਾਉਣੀਆਂ। ਉਸ ਸਮੇਂ ਸਾਰਾ ਪਰਿਵਾਰ ਚੌਂਕੇ ਵਿੱਚ ਇਕੱਠੇ ਬੈਠ ਕੇ ਰੋਟੀ ਖਾਂਦਾ, ਜਿਸ ਦੀ ਰੀਸ ਅੱਜ ਕੱਲ੍ਹ ਦੇ ਮਹਿੰਗੇ-ਮਹਿੰਗੇ ਡਾਈਨਿੰਗ ਟੇਬਲ ਕਦੇ ਨਹੀਂ ਕਰ ਸਕਦੇ। ਸਾਡੇ ਬਜ਼ੁਰਗ ਅੱਜ ਵੀ ਦੱਸਦੇ ਹਨ ਕਿ ਪਹਿਲਾਂ ਖਾਣੇ ਵਿੱਚ ਸਿਰਫ ਸਵਾਦ ਨਹੀਂ, ਪਿਆਰ ਵੀ ਹੁੰਦਾ ਸੀ। ਅੱਜ ਅਸੀਂ ਮਸ਼ੀਨੀ ਜ਼ਿੰਦਗੀ ਵਿੱਚ ਉਲਝ ਗਏ ਹਾਂ। Hotel, restaurant, ready to eat ਭੋਜਨ, ਫਾਸਟ ਫੂਡ, ਗੈਸ ਚੁੱਲ੍ਹੇ ਤੇ ਇੰਡਕਸ਼ਨ ਚੁੱਲ੍ਹੇ ਨੇ ਸਾਡੀ ਚੁੱਲ੍ਹੇ ਚੌਂਕੇ ਦੀ ਮਹਿਕ ਮਿਟਾ ਦਿੱਤੀ ਹੈ। ਅੱਜ ਵਿਗਿਆਨ ਨੇ ਵੀ ਇਹ ਪ੍ਰਵਾਨ ਕਰ ਲਿਆ ਹੈ ਕਿ ਮਿੱਟੀ ਦੀ ਤੌੜੀ ਵਿੱਚ ਚੁੱਲ੍ਹੇ ਦੀ ਅੱਗ ਉੱਤੇ ਹੌਲੀ-ਹੌਲੀ ਬਣੇ ਭੋਜਨ ਵਿੱਚੋਂ ਜਿੱਥੇ ਉਸਦੇ ਪੌਸ਼ਟਿਕ ਤੱਤ ਨਸ਼ਟ ਨਹੀਂ ਹੁੰਦੇ, ਉੱਥੇ ਇਸ ਵਿਚਲੇ ਡਿਟੌਕਸ ਗੁਣ ਖਾਣੇ ਦੇ ਵਿਸ਼ੈਲੇ ਤੱਤਾਂ ਨੂੰ ਹਟਾਉਣ ਵਿੱਚ ਮਦਦ ਵੀ ਕਰਦੇ ਹਨ। ਇਸੇ ਤਰ੍ਹਾਂ ਮਿੱਟੀ ਦੇ ਘੜੇ ਵਿੱਚ ਕੁਦਰਤੀ ਤੌਰ 'ਤੇ ਚੰਗੇ ਬੈਕਟੀਰੀਆ ਰਹਿੰਦੇ ਹਨ, ਜੋ ਪਾਣੀ ਦੇ ਹਾਨੀਕਾਰਕ ਤੱਤ ਹਟਾਉਣ ਵਿੱਚ ਮਦਦ ਕਰਦੇ ਹਨ ਅਤੇ ਪਾਣੀ ਨੂੰ ਸ਼ੁੱਧ ਵੀ ਕਰਦੇ ਹਨ।
ਘੜਾ ਵਿਗਿਆਨਿਕ ਤੌਰ ਉੱਤੇ ਸੌ ਪਰਸੈਂਟ ਨਾਨ ਟੌਕਸਿਕ ਹੁੰਦਾ ਹੈ। ਇਸ ਦੇ ਵਿਪਰੀਤ ਅੱਜ ਦੇ ਸਮੇਂ ਵਿੱਚ ਵਰਤੋਂ ਵਿੱਚ ਆਉਣ ਵਾਲੀ ਆਰ ਓ ਮਸ਼ੀਨ ਜਿੱਥੇ ਪਾਣੀ ਨੂੰ ਸਾਫ਼ ਤੇ ਪੀਣਯੋਗ ਕਰਦੀ ਹੈ, ਉੱਥੇ ਪਾਣੀ ਵਿਚਲੇ ਕੁਦਰਤੀ ਖਣਿਜ ਕੈਲਸ਼ੀਅਮ, ਮੈਗਨੀਸ਼ੀਅਮ ਤੇ ਪੋਟੈਸ਼ੀਅਮ ਵਰਗੇ ਲਾਭਦਾਇਕ ਮਿਨਰਲ ਵੀ ਕੱਢ ਦਿੰਦੀ ਹੈ, ਜੋ ਕਿ ਸਰੀਰ ਲਈ ਬਹੁਤ ਜ਼ਰੂਰੀ ਹੁੰਦੇ ਹਨ। ਅਸਲ ਵਿੱਚ ਬਣਾਵਟੀ ਖਾਣਾ ਖਾਂਦਿਆਂ ਅਤੇ ਬਣਾਵਟੀ ਜ਼ਿੰਦਗੀ ਜਿਉਂਦਿਆਂ ਅਜੋਕਾ ਮਨੁੱਖ ਤਰ੍ਹਾਂ ਤਰ੍ਹਾਂ ਦੀਆਂ ਸਰੀਰਕ ਤੇ ਮਾਨਸਿਕ ਬਿਮਾਰੀਆਂ ਦਾ ਸ਼ਿਕਾਰ ਹੋ ਰਿਹਾ ਹੈ। ਸਾਨੂੰ ਨਵੀਨ ਪਰਿਸਥਿਤੀਆਂ ਅਨੁਸਾਰ ਨਵੇਂ ਸੱਭਿਆਚਾਰਕ ਮਾਪਦੰਡ ਇਸ ਕਰਕੇ ਚਾਹੀਦੇ ਹਨ ਤਾਂ ਜੋ ਅਸੀਂ ਪੰਜਾਬੀ ਸੱਭਿਆਚਾਰ ਦੀਆਂ ਚੰਗੀਆਂ ਗੱਲਾਂ ਨੂੰ ਬਚਾ ਕੇ ਰੱਖ ਸਕੀਏ। ਅੱਜ ਨੌਕਰੀ ਪੇਸ਼ਾ ਸਮਾਜ ਦੇ ਵਿਕਸਿਤ ਹੋਣ ਨਾਲ ਸੰਯੁਕਤ ਪਰਿਵਾਰ ਟੁੱਟ ਰਹੇ ਹਨ ਤੇ ਇਕਹਿਰੇ ਪਰਿਵਾਰ ਵਿਕਸਿਤ ਹੋ ਰਹੇ ਹਨ। ਨਵੀਂ ਪੀੜ੍ਹੀ ਨੇ ਆਪਣਾ ਵਿਰਸਾ ਅਤੇ ਸੱਭਿਆਚਾਰਕ ਸੰਸਕਾਰ ਤਾਂ ਪੁਰਾਣੀਆਂ ਪੀੜ੍ਹੀਆਂ ਤੋਂ ਹੀ ਪ੍ਰਾਪਤ ਕਰਨੇ ਹੁੰਦੇ ਹੈ, ਪਰ ਜੇਕਰ ਘਰ ਵਿੱਚ ਬਜ਼ੁਰਗ ਹੀ ਨਹੀਂ ਤਾਂ ਲੋਕਧਾਰਾ ਅੱਗੇ ਕਿਵੇਂ ਤੁਰ ਸਕਦੀ ਹੈ? ਪਹਿਲਾਂ ਇੱਕ ਪਰਿਵਾਰ ਤਾਂ ਕੀ, ਪੂਰੇ ਪਿੰਡ ਵਿੱਚ ਭਾਈਚਾਰਕ ਸਾਂਝ ਤੇ ਭਰਾਤਰੀ ਭਾਵਨਾ ਹੁੰਦੀ ਸੀ, ਜਿਹੜੀ ਕਿ ਅੱਜ ਕੱਲ੍ਹ ਲੱਭਿਆਂ ਵੀ ਨਹੀਂ ਲੱਭ ਰਹੀ। ਉਸ ਸਮੇਂ ਘਰ ਵਿਚਲੇ ਵੱਡੇ ਬਜ਼ੁਰਗ ਨਵੀਂ ਪੀੜ੍ਹੀ ਅੰਦਰ ਆਪਣੀਆਂ ਨਸੀਹਤਾਂ ਅਤੇ ਲੋਕ ਕਹਾਣੀਆਂ ਰਾਹੀਂ ਚੰਗੇ ਸੰਸਕਾਰ ਤੇ ਉੱਤਮ ਜੀਵਨ ਜਾਂਚ ਨੂੰ ਭਰਦੇ ਸਨ, ਜੋ ਕਿ ਸੱਭਿਅਕ ਸਮਾਜ ਦੀ ਨੀਂਹ ਦਾ ਹੀ ਬਦਲ ਹੁੰਦਾ ਸੀ। ਪੁਰਾਣੇ ਪੰਜਾਬ ਦੇ ਲੋਕ ਹੱਥੀਂ ਮਿਹਨਤ ਕਰਨ ਵਿੱਚ ਵਿਸ਼ਵਾਸ ਰੱਖਦੇ ਸੀ। ਮਰਦ ਬਲਦਾਂ ਨਾਲ ਖੇਤੀ ਕਰਦਿਆਂ ਹਲ ਜੋੜਦੇ, ਬੀਜ ਬੀਜਦੇ, ਵਾਢੀ ਕਰਦੇ ਅਤੇ ਫਸਲ ਵੱਢਣ ਤੋਂ ਲੈ ਕੇ ਕੱਟਣ ਤੱਕ ਦਾ ਸਾਰਾ ਕੰਮ ਹੱਥੀਂ ਕਰਦੇ। ਸਾਰੇ ਕੰਮ ਹੱਥੀਂ ਕਰਦੇ ਹੋਣ ਕਰਕੇ ਚੰਗੀ ਖੁਰਾਕ ਵੀ ਉਹਨਾਂ ਲਈ ਜ਼ਰੂਰੀ ਸੀ। ਘਰਾਂ ਵਿੱਚ ਦੁੱਧ ਲਈ ਲਵੇਰੀਆਂ ਪਾਲੀਆਂ ਜਾਂਦੀਆਂ, ਦੁੱਧ ਤੋਂ ਲੱਸੀ, ਮੱਖਣ ਤਿਆਰ ਕੀਤਾ ਜਾਂਦਾ। ਸੁਆਣੀਆਂ ਵੱਡੇ ਤੜਕੇ ਉੱਠ ਕੇ ਜਿੱਥੇ ਚੱਕੀ ਪੀਂਹਦੀਆਂ, ਗੋਹਾ ਕੂੜਾ ਸਾਂਭਦੀਆਂ, ਉੱਥੇ ਚਾਟੀ ਵਿੱਚ ਮਧਾਣੀ ਪਾ ਕੇ ਦੁੱਧ ਵੀ ਰਿੜਕਦੀਆਂ। ਕੰਮ ਜ਼ਿਆਦਾ ਹੋਣ ਕਾਰਨ ਸੁਆਣੀਆਂ ਚਿੜੀ ਚੂਕਦੀ ਜਾਂ ਪੌਂ ਫੁੱਟਦੀ ਸਾਰ ਹੀ ਦੁੱਧ ਵਿੱਚ ਮਧਾਣੀ ਪਾ ਲੈਂਦੀਆਂ। ਇਸ ਬਾਰੇ ਲੋਕ ਕਾਵਿ ਦੀਆਂ ਸਤਰਾਂ ਹਨ: ਚਿੜੀ ਚੂਕਦੀ ਨਾਲ ਜਾਂ ਤੁਰੇ ਪਾਂਧੀ, ਪਈਆਂ ਦੁੱਧ ਦੇ ਵਿੱਚ ਮਧਾਣੀਆਂ ਨੀ। ਘਰ ਵਾਲੀਆਂ ਚੱਕੀਆਂ ਝੋਤੀਆਂ ਨੇ, ਜਿਨ੍ਹਾਂ ਤੌਣਾਂ ਗੁੰਨ੍ਹ ਪਕਾਉਣੀਆਂ ਨੀ। ਮਾਂ-ਬਾਪ ਜਦੋਂ ਹੱਥੀਂ ਮਿਹਨਤ ਕਰਦੇ ਸੀ ਤਾਂ ਬੱਚੇ ਵੀ ਉਹਨਾਂ ਦਾ ਹੱਥ ਵਟਾਉਂਦੇ, ਜਿਸ ਨਾਲ ਉਹਨਾਂ ਵਿੱਚ ਵੀ ਇਹ ਰੁਚੀ ਬਣਦੀ। ਅਸਲ ਵਿੱਚ ਮਿਹਨਤ ਇਨਸਾਨ ਨੂੰ ਤੰਦਰੁਸਤ, ਸਫਲ ਅਤੇ ਆਤਮ ਨਿਰਭਰ ਬਣਾਉਂਦੀ ਹੈ। ਅਜੋਕੇ ਦੌਰ ਵਿੱਚ ਬੱਚੇ ਅਤੇ ਮਾਪੇ ਸਾਰੇ ਹੀ ਮੋਬਾਇਲ ਫੋਨ ਵਿੱਚ ਉਲਝੇ ਰਹਿੰਦੇ ਹਨ। ਉਹ ਜਿੱਥੇ ਸੋਸ਼ਲ ਮੀਡੀਆ ਰਾਹੀਂ ਸਮੁੱਚੇ ਸੰਸਾਰ ਨਾਲ ਜੁੜਦੇ ਹਨ, ਉੱਥੇ ਆਪਣੇ ਪਰਿਵਾਰ ਤੋਂ ਹੀ ਦੂਰ ਹੋ ਜਾਂਦੇ ਹਨ।
ਪਰਿਵਾਰਕ ਸਾਂਝ ਤੋਂ ਸੱਖਣੇ ਹੁੰਦਿਆਂ ਅਤੇ ਔਨਲਾਈਨ ਦੁਨੀਆ ਵਿੱਚ ਗਰਸੇ ਲੋਕ ਡਿਪਰੈਸ਼ਨ ਅਤੇ ਚਿੰਤਾਵਾਂ ਵਰਗੀਆਂ ਸਮੱਸਿਆਵਾਂ ਵਿੱਚ ਘਿਰ ਜਾਂਦੇ ਹਨ। ਇੱਥੇ ਅਸੀਂ ਵਿਗਿਆਨਕ ਉੱਨਤੀ ਜਾਂ ਸੰਚਾਰ ਸਾਧਨਾਂ ਨੂੰ ਗਲਤ ਸਾਬਤ ਨਹੀਂ ਕਰ ਰਹੇ। ਅਸਲ ਵਿੱਚ ਇਹਨਾਂ ਦੀ ਗਲਤ ਵਰਤੋਂ ਹੀ ਮਨੁੱਖ ਲਈ ਵਿਨਾਸ਼ਕਾਰੀ ਸਿੱਧ ਹੁੰਦੀ ਹੈ। ਸਮੁੱਚੇ ਤੌਰ ਉੱਤੇ ਕਹਿ ਸਕਦੇ ਹਾਂ ਕਿ ਸਾਨੂੰ ਆਪਣੇ ਸੱਭਿਆਚਾਰ ਨੂੰ ਬਣਾਈ ਰੱਖਣ ਲਈ ਨਵੇਂ ਮਾਪਦੰਡ ਸਿਰਜਣ ਦੀ ਲੋੜ ਹੈ। ਅਜੋਕੇ ਤਕਨੀਕੀ ਵਿਕਾਸ ਵਾਲੇ ਯੁੱਗ ਵਿੱਚ ਸਾਨੂੰ ਸੱਭਿਆਚਾਰਕ ਵਿਚਲੀਆਂ ਢਾਹੂ ਕਦਰਾਂ ਕੀਮਤਾਂ ਦਾ ਤਿਆਗ ਕਰਕੇ ਉਸਾਰੂ ਰੁਚੀਆਂ ਨੂੰ ਹੀ ਅਪਣਾਉਣਾ ਚਾਹੀਦਾ ਹੈ। ਮੁੱਕਦੀ ਗੱਲ ਇਹ ਹੈ ਕਿ ਸੱਭਿਆਚਾਰ ਕੋਈ ਜੜ ਵਰਤਾਰਾ ਨਹੀਂ, ਇਹ ਜਿਉਂਦੀ ਜਾਗਦੀ ਜੀਵਨ ਜਾਚ ਹੈ। ਇਸ ਨੂੰ ਨਿੱਤ ਨਵਿਆਉਣ ਦੀ ਲੋੜ ਪੈਂਦੀ ਹੈ। ਸੱਭਿਆਚਾਰ ਕਿਸੇ ਵੀ ਸਮਾਜ ਦੀ ਰੂਹ ਹੁੰਦੀ ਹੈ। ਜਦੋਂ ਤੱਕ ਅਸੀਂ ਆਪਣੀ ਭਾਸ਼ਾ, ਤਿਉਹਾਰ ਅਤੇ ਪੁਰਾਣੀਆਂ ਰਵਾਇਤਾਂ ਨੂੰ ਆਪਣੇ ਦਿਲਾਂ ਵਿੱਚ ਜਿਉਂਦੇ ਰੱਖਾਂਗੇ, ਪੰਜਾਬੀਅਤ ਕਦੇ ਮਰੇਗੀ ਨਹੀਂ। ਸਾਡੀ ਪਰੰਪਰਾਗਤ ਵਿਰਾਸਤ ਜਿੱਥੇ ਸਾਨੂੰ ਸਾਡੀ ਪਛਾਣ, ਜੜ੍ਹਾਂ ਅਤੇ ਨੈਤਿਕ ਮੁੱਲਾਂ ਨਾਲ ਜੋੜਦੀ ਹੈ, ਉੱਥੇ ਨਵੀਨ ਤਕਨੀਕਾਂ ਸਾਡੀ ਸੋਚ ਅਤੇ ਵਿਕਾਸ ਦੇ ਰਾਹ ਖੋਲ੍ਹਦੀਆਂ ਹਨ। ਪਰੰਪਰਾ ਅਤੇ ਆਧੁਨਿਕਤਾ ਵਿੱਚ ਸੁਮੇਲ ਬਣਾਉਣਾ ਅੱਜ ਦੀ ਲੋੜ ਹੈ। ਅਸੀਂ ਆਧੁਨਿਕ ਹੋ ਸਕਦੇ ਹਾਂ, ਪਰ ਆਪਣੇ ਵਿਰਸੇ ਨੂੰ ਵਿਸ਼ਰਾਮ ਨਹੀਂ ਕਰ ਸਕਦੇ। ਇਸ ਲਈ ਆਧੁਨਿਕ ਜ਼ਰੂਰ ਹੋਵੋ, ਪਰ ਵਿਰਸੇ ਨਾਲ ਸਾਂਝ ਵੀ ਬਣਾ ਕੇ ਰੱਖੋ, ਤਾਂ ਜੋ ਪੰਜਾਬੀ ਸੱਭਿਆਚਾਰ ਵਿਚਲੀ ਲੋਕਧਾਰਾ ਦਾ ਪ੍ਰਵਾਹ ਪੀੜ੍ਹੀਓ ਪੀੜ੍ਹੀ ਚੱਲਦਾ ਰਹਿ ਸਕੇ। ਤੁਹਾਨੂੰ ਮੇਰੀ ਇਹ ਵਿਚਾਰਧਾਰਾ ਕਿਹੋ ਜਿਹੀ ਲੱਗੀ ਅਤੇ ਤੁਸੀਂ ਇਸ ਨਾਲ ਕਿੱਥੋਂ ਤੱਕ ਸਹਿਮਤ ਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।